ਅਰਵਿੰਦਰ, ਉਹ ਬਾ ਕੁਝ ਨਹੀਂ ਹੈਗਾ ਆ ਵੀ ਗਏ।
ਮਹੀਨਾ ਹੋਇਆ।
ਮਹੀਨਾ ਹੋਇਆ?
ਹਾਂਜੀ।
ਤੇ ਉਹ ਕੈਂਪ ਵਗੈਰਾ, ਕੈਂਪ 'ਚ ਸੀ ਇਹ?
ਹਾਂਜੀ, ਸਤਾਈ ਤਰੀਕ ਕੈਂਪ ਚ ਵੜੇ।
ਸੁਣਵਾਈ ਵਗੈਰਾ ਵੀ ਸ਼ੁਰੂ ਹੋਈ ਹੋਣੀ?
ਹਾਂਜੀ।
ਹਜੇ ਤੱਕ ਕੈਂਪ 'ਚ ਸੁਣਵਾਈ ਵੀ ਸ਼ੁਰੂ ਹੋਈ?
ਕੁਛ ਵੀ ਨਹੀਂ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ।
ਆ ਸਰਵਣ, ਇਹਨਾਂ ਨੂੰ
ਉਹ
ਹਾਂ,
ਭੇਜ ਦੀ ਮੰਮੀ ਨੂੰ ਭੇਜ ਇਹਨਾਂ ਦੀ।
ਬਸ ਸਾਨੂੰ, ਹਾਂਜੀ, ਸਾਡੇ ਨਾਲ ਹੁਣ ਇੱਕ ਸੌ ਚਾਰ ਬੰਦੇ ਆਏ ਨੇ, ਸੱਤ ਫੈਮਿਲੀ ਸੀ ਤੇ ਬਾਕੀ ਮੁੰਡੇ
ਆ ਵੀ ਬੰਦੇ। ਤੇ ਜਦੋਂ ਤੁਸੀਂ ਕੈਂਪ 'ਚ ਸੀਗੇ, ਚਲੋ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਦੁਬਾਰਾ।
ਕੋਈ ਨਾ, ਹੌਸਲਾ ਰੱਖੀਦਾ ਪੁੱਤ, ਤੈਨੂੰ ਜਿੱਦਾਂ ਮੈਂ
ਤੇ
ਨਹੀਂ, ਉਹਨਾਂ ਨੇ ਫੋਨ ਕੁਛ ਨਹੀਂ ਦਿੱਤਾ, ਫੋਨ ਵੀ ਸਾਡੇ ਕੜੇ ਕੁੜੇ ਤੱਕ ਸਾਰਾ ਕੰਨਾਂ ਚੋਂ
ਐ ਤੁਸੀਂ ਕਿਸੇ ਦੀ ਦਿੱਤੀ ਨਹੀਂ।
ਭਾਜੀ ਇੱਧਰ ਨੂੰ ਆਇਓ ਮਾੜਾ
ਸਭ ਕੁਝ ਲਵਾ ਕੇ ਰੱਖ ਲਿਆ ਸੀ, ਬਸ ਇੱਕ ਫੋਲ ਪੇਪਰ।
ਇੱਕ ਮਿੰਟ।
ਵੀ ਮੈਂ ਨਾ ਜੋ ਕਹਿੰਦੇ ਆ ਵੀ ਪਰਿਵਾਰ ਚ ਆਏ ਆ ਤੁਸੀਂ, ਮੁੜ ਕੇ ਠੀਕ ਠਾਕ ਆ ਗਏ ਆ, ਗਾਂਹ ਫੇਰ ਸੀ।
ਹੋ ਜਾਊਗਾ ਠੀਕ।
America ਦੇ ਵਿੱਚੋਂ deport ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ, ਜਿਨ੍ਹਾਂ ਤੇ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕੀਤਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ ਉੱਥੇ?
ਮੈਂ ਤੇ ਮੇਰਾ ਬੇਟਾ।
ਅੱਛਾ ਜੀ। ਤੇ ਕੀ ਕਾਰਨ ਬਣਿਆ ਜਿਹੜਾ ਉੱਥੋਂ deport ਹੋ ਕੇ ਵਾਪਸ ਆਏ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ deport ਕਰ ਰਹੇ।
deport ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਹੈ ਕਿਸ ਤਰ੍ਹਾਂ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਉੱਥੇ, ਮਤਲਬ ਕਿ ਕੀ ਲੋਕ ਜਿਹੜੇ ਗੈਰ ਕਾਨੂੰਨੀ ਆਏ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ, ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥ ਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ ਇੱਕ ਸੌ ਚਾਰ ਜਣੇ ਵਾਪਸ ਆਏ।
ਅੱਛਾ, ਲੇਡੀਜ਼ ਇਕੱਲੇ ਤੁਸੀਂ ਸੀ?
ਨਹੀਂ, ਹੋਰ ਵੀ ਹੈਗੇ ਸੀ, ਸੱਤ ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ, ਸਿੰਗਲ ਮੁੰਡੇ।
America ਤੋਂ deport ਹੈ ਕਿ ਆਏ ਕਿੰਨੇ ਮੈਂਬਰ ਹੈਗੇ ਸੀ ਔਰ ਕਿੰਨਿਆਂ ਨੂੰ ਘਰੋਂ ਘਰੀ ਜਿਹੜਾ ਅੱਜ ਪਹੁੰਚਾ ਦਿੱਤਾ ਗਿਆ?
ਅਹ ਜਿਹੜੇ ਅਹ America ਤੋਂ deport ਹੋ ਕੇ ਆਏ ਸੀਗੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ, ਤੇ America ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ।
ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ ਛੇ ਪਰਸਨ ਸੀਗੇ, ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਲਜੀਤ ਸਿੰਘ ਜੀ ਕਪੂਰਥਲਾ ਤੋਂ, ਉਹ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬ ਡਿਵੀਜ਼ਨ ਨਾਲ ਸੰਬੰਧਿਤ ਸੀਗੇ, ਪਲੱਸ ਸਬ ਡਿਵੀਜ਼ਨ ਨਾਲ, ਜਿਹਦੇ ਵਿੱਚੋਂ ਇੱਕ ਡੋਗਰਾਂਵਾਲ ਦਾ ਔਰ ਦੋ ਜਿਹੜੇ ਹੈਗੇ ਆ ਅਹ, ਮਾਂ ਤੇ ਉਹਦਾ ਬੇਟਾ ਸੀਗਾ, ਉਹ ਦੋ ਪਧਾਸ ਪਿੰਡ ਦੇ ਸੀਗੇ ਉਹ, ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ, ਜਿਹੜੇ ਅਸੀਂ ਚਾਰੇ ਹੀ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਅ, ਢੁਕਵਾਂ ਹੱਲ ਕਰਾਂਗੇ। ਤੇ ਬਾਕੀ ਉਹਨਾਂ ਦੇ ਜਿਹੜੇ ਅ, ਪਰਿਵਾਰਕ ਮੈਂਬਰ ਆ, ਉਹਨਾਂ ਨੇ ਉਹਨਾਂ ਦਾ ਬਿਲਕੁਲ welcome ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਐਕਸੈਪਟ ਕੀਤਾ ਔਰ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਇੱਥੋਂ ਆਏ।